ਬਹੁਤ ਚੱਲ ਰਹੀ ਕੂੜੇ ਦੀ।
ਦੱਸੋ, ਦੱਸੋ।
ਕੂੜੇ ਦੀ ਪ੍ਰੋਬਲਮ ਆ, ਕੋਈ ਗੱਡੀ ਨਹੀਂ ਆਉਂਦੀ ਇੱਥੇ, ਹਫ਼ਤੇ ਵਿੱਚੋਂ ਟਰਾਲੀ ਆਉਂਦੀ ਹੈ। ਤੇ ਕੂੜਾ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਸਮੈਲ ਮਾਰਦਾ।
ਹਾਂ, ਤੁਸੀਂ ਅੱਛਾ ਕੀਤਾ। ਮੈਂ ਤੁਹਾਡੇ ਨਾਲ ਇਹ ਸਾਂਝਾ ਵੀ ਕਰਨਾ ਚਾਹੁੰਦੀ ਹਾਂ। ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ, ਬਿਲਕੁਲ ਜੈਨੂਇਨ ਪ੍ਰੋਬਲਮ ਹੈ। ਮੈਨੂੰ ਪਤਾ ਹੈ ਕਿ ਜੇ ਜਿੱਥੇ ਕੂੜੇ ਦੀ ਗੱਡੀ ਅੱਗੇ ਹਫਤੇ 'ਚ ਇੱਕ ਦਿਨ ਛੱਡ ਕੇ ਆ ਰਹੀ ਸੀ, ਤੇ ਸ਼ਾਇਦ ਇਸ ਵੇਲੇ ਹਫਤੇ 'ਚ ਇੱਕ ਦਿਨ ਆ ਰਹੀ ਹੈ।
8-8, 10 ਦਿਨ ਬਾਅਦ
ਅੱਛਾ, ਇਹਦੇ ਪਿੱਛੇ ਕਾਰਨ ਦੱਸ ਦਿੰਦੇ ਤੁਹਾਨੂੰ ਪਹਿਲਾਂ। ਇੱਕ ਕੰਪਨੀ ਦੇ ਨਾਲ ਅਕਾਲੀ ਦਲ ਦੀ ਸਰਕਾਰ ਨੇ ਕੰਟਰੈਕਟ ਕੀਤਾ ਸੀ ਔਰ ਕੰਟਰੈਕਟ 40 ਸਾਲ ਦਾ ਕੀਤਾ ਸੀ।
ਹਾਂਜੀ।
ਉਹ ਅਵਾਡਾ ਕੰਪਨੀ ਸੀ ਜਿਹੜੀ ਬਿਲਕੁਲ ਕੰਮ ਨਹੀਂ ਸੀ ਕਰ ਰਹੀ। ਸੋ ਸਾਡੀ ਸਰਕਾਰ ਨੇ ਆ ਕੇ ਉਹਨਾਂ ਨੂੰ, ਉਸ ਕੰਪਨੀ ਨੂੰ ਕੈਂਸਲ ਕਰਨ ਦਾ ਵੀ ਇੱਕ ਪ੍ਰੋਸੈਸ ਹੁੰਦਾ। ਉਹਨੂੰ ਅਗਰ ਅਸੀਂ ਬਲੈਕ ਲਿਸਟ ਕਰਨਾ ਹੈ ਤੇ ਉਹਨੂੰ ਵੀ ਵਿਦ ਡਿਊ ਪ੍ਰੋਸੀਜਰ ਕੀਤਾ ਜਾਂਦਾ ਹੈ। ਅਸੀਂ ਉਹਨੂੰ ਬਲੈਕ ਲਿਸਟ ਕਰਤਾ ਹੈ। ਹੁਣ ਉਹ ਕੰਪਨੀ ਬਿਲਕੁਲ ਨਿਕਲ ਰਹੀ ਹੈ ਤੇ ਨਵੀਆਂ ਕੰਪਨੀਆਂ ਵਿੱਚ ਆ ਰਹੀਆਂ, ਕਿਉਂਕਿ ਉਹ ਕੰਪਨੀ ਨਿਕਲਣ ਦੇ ਉਹਦੇ ਵਿੱਚ ਹੈ ਤੇ ਹਲੇ ਨਵੀਆਂ ਆਈਆਂ ਨਹੀਂ।
ਪਰ ਉਹਨਾਂ 'ਚ ਥੋੜ੍ਹਾ ਕੁਛ ਇਹਨਾਂ ਟਰਾਲੀ ਵਾਲਿਆਂ ਨੂੰ ਜਾਂ
ਅਸੀਂ ਉਹਦੇ 'ਚ ਟਰਾਲੀਆਂ ਕੀਤੀਆਂ ਹੋਈਆਂ। ਮੈਂ ਇਹ ਇਨਸ਼ੋਰ ਕਰ ਲੈਂਦੀ ਕਿ ਤੁਹਾਡੇ ਕੋਲ ਗਲੀਆਂ 'ਚ ਟਰਾਲੀਆਂ ਆ ਨਹੀਂ ਪਾਉਂਦੀਆਂ।
ਸਾਡੇ ਗਲੀਆਂ ਪੂਰੀਆਂ ਖੁੱਲ੍ਹੀਆਂ ਹੈਗੀਆਂ ਇੱਧਰ।
ਆਹੋ, ਕਰਾ ਦਿੰਦੇ। ਮਨਿੰਦਰ, ਇੱਕ ਵਾਰ ਉਹਨੂੰ ਫੋਨ ਕਰੋ। ਤੁਹਾਡੇ ਇੱਥੇ ਕੌਣ ਹੈ ਆਪਣਾ?
ਗਣੇਸ਼ ਜੀ, ਮੈਡਮ, ਅਸੀਂ ਮਿਲੇ ਆ, ਅਸੀਂ ਕੀਤਾ ਚੱਲ ਕਿ ਐਸੇ ਵੀਕ ਦੇ ਵਿੱਚ ਅਸੀਂ ਹੋਰ ਟਰਾਲੀ ਵਧਾ ਰਹੇ ਹਾਂ।
ਬਸ ਠੀਕ ਹੈ। ਵੈਸੇ ਮੈਂ ਭੈਣਾਂ ਨੂੰ ਇਹ ਅਸ਼ੋਰ ਕਰਾ ਜਾਂਦੀ ਹਾਂ ਕਿ 15-20 ਦਿਨ ਦੇ ਅੰਦਰ 500 ਨਵੀਆਂ ਗੱਡੀਆਂ ਸੀ, ਜਿਹੜੀ ਨਵੀਂ ਕੰਪਨੀ ਆ ਰਹੀ ਹੈ, ਉਹ 500 ਨਵੀਆਂ ਗੱਡੀਆਂ ਆਉਣਗੀਆਂ, ਜਿਹਦੇ ਨਾਲ ਸਾਰਾ ਸ਼ਹਿਰ ਬਿਲਕੁਲ ਸਾਫ਼ ਹੋ ਜਾਏਗਾ।
ਉੱਥੇ ਅੰਦਰ ਕਰ।